ਦੇਖੋ, ਜਿਹੜੇ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਨਾਰਕੋਟਿਕਸ ਦੇ ਉੱਪਰ ਪੂਰਾ ਜਿਹੜਾ ਸ਼ਿਕੰਜਾ ਅਸੀਂ ਕੱਸ ਰਹੇ ਹੈਗੇ ਹਾਂ, ਤਾਂ ਇਸੇ ਸੰਬੰਧ ਇੱਕ ਲੜੀ ਜਿਹੜੀ ਸਾਡੀ ਹੈਗੀ ਹੈ ਫਾਜ਼ਿਲਕਾ ਪੁਲਿਸ ਵੱਲੋਂ, ਤੇ ਇੱਕ ਮੁਲਜ਼ਮ ਹੈਗਾ ਜਿਹਦਾ ਨਾਮ ਹੈ ਰਾਜਕੁਮਾਰ ਰਾਜਪਾਲ ਹੈਗਾ, ਏਲੀਅਸ ਵਿੱਕੀ ਹੈਗੇ, ਤੇ ਇਹਦੇ ਉੱਪਰ ਐਫ ਆਈ ਆਰ ਇੱਕ ਲੌਜ ਹੋਈ ਸੀ ਜਿਹਦੇ ਵਿੱਚ ਤਿੰਨ ਸੌ ਗ੍ਰਾਮ ਜਿਹੜਾ ਸੀਗਾ, ਤਿੰਨ ਸੌ ਕਿਲੋਗ੍ਰਾਮ ਜਿਹੜਾ ਸੀਗਾ ਉਹ ਸੀਗਾ ਪੋਪੀ ਹਸਕ ਸੀਗਾ, ਤੇ ਐਫ ਆਈ ਆਰ ਨੰਬਰ ਜਿਹੜੀ ਹੈਗੀ ਇੱਕ ਸੌ ਇੱਕ ਸਤਾਰਾਂ ਛੇ ਦੋ ਹਜ਼ਾਰ ਇੱਕੀ ਦੀ ਵੈਰੋਕੇ ਥਾਣੇ ਦੇ ਵਿੱਚ ਜਮ੍ਹਾਂ ਹੋਈ ਸੀਗੀ। ਤੇ ਇਹਦਾ ਜਿਹੜਾ ਬ੍ਰਦਰ ਹੈਗਾ ਉਹਦੇ ਉੱਪਰ ਛੇ ਮੁਕੱਦਮੇ ਉਹਦੇ ਉੱਪਰ ਦਰਜ ਹੈਗੇ, ਉਹ ਹਲੇ ਜੇਲ੍ਹ ਦੇ ਵਿੱਚ ਹੈਗੇ, ਉਹਨੂੰ ਹਲੇ ਕੋਈ ਪੰਦਰਾਂ ਕੁ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ, ਤੇ ਇਹ ਹਲੇ ਢਾਈ ਸਾਲ ਦੀ ਹਲੇ ਜ਼ਮਾਨਤ ਤੋਂ ਬਾਅਦ ਆਇਆ, ਢਾਈ ਸਾਲ ਦੇ ਬਾਅਦ ਇਹ ਲੜਕਾ ਜਿਹੜਾ ਹੈਗਾ ਰਾਜਪਾਲ ਜਿਹੜਾ ਹੈਗਾ। ਤੇ ਇਹਦੀ ਜਿਹੜੀ ਸਾਰੀ ਪ੍ਰਾਪਰਟੀ ਸੀਗੀ ਜਿਹਦੇ ਵਿੱਚ ਕਿ ਚੁਰੰਜਾ ਪੁਆਇੰਟ ਚਾਰ ਮਰਲੇ ਜਿਹੜਾ ਹੈਗਾ ਮਕਾਨ ਹੈਗਾ, ਇਹ ਸਾਰੀ ਇਹਨੇ ਲੈਂਡ ਲਿੱਤੀ ਹੈ ਵੀ ਪੰਜ ਜਿਹੜੇ ਹੈਗੇ ਨੇ ਅਲੱਗ-ਅਲੱਗ ਪ੍ਰਾਪਰਟੀਜ਼ ਲਿੱਤੀਆਂ, ਸਤਾਰਾਂ ਲੱਖ ਤਿਹੱਤਰ ਹਜ਼ਾਰ ਦੀ ਇੱਕ ਹੈਗੀ ਹੈ, ਅੱਸੀ ਹਜ਼ਾਰ ਦੀ ਇੱਕ ਹੈਗੀ, ਸੋਲਾਂ ਲੱਖ ਪਝੱਤਰ ਹਜ਼ਾਰ ਦੀ ਇੱਕ ਹੈਗੀ ਹੈ, ਉੱਨੀ ਉੱਨੀ ਲੱਖ ਦੀ ਇੱਕ ਹੈਗੀ ਹੈ ਤੇ ਸਤੱਤਰ ਹਜ਼ਾਰ ਦੀ ਇੱਕ ਹੈਗੀ ਹੈ। ਤੋ ਤਕਰੀਬਨ ਜਿਹੜਾ ਸਾਰਾ ਮਿਲ ਜਾਂਦਾ ਹੈਗਾ ਪਚਵੰਜਾ ਲੱਖ ਤੇ ਛਪੰਜਾ ਸੌ ਰੁਪਏ ਜਿਹੜਾ ਉਹ ਇਹਦੀ ਸਾਰੀ ਪ੍ਰਾਪਰਟੀ ਹੈ। ਜਿਹੜੇ ਕੰਸਰਨ ਜਿਹੜੇ ਸਾਰੇ ਡਾਕੂਮੈਂਟ ਜਿਹੜੇ ਸੀਗੇ ਉਹ ਐਸ ਐਚ ਓ ਜਿਹੜੇ ਵੈਰੋਕੇ ਨੇ ਉਹਨਾਂ ਨੇ ਫਿਰ ਦਿੱਲੀ ਜਿਹੜੇ ਹੈਗੇ ਉੱਥੇ ਭੇਜੇ ਸੀਗੇ, ਤੇ ਇਹਨਾਂ ਦੀ ਜਿਹੜੀ ਆ ਪ੍ਰਾਪਰਟੀ ਹੈ ਫ੍ਰੀਜ਼ ਕੀਤੀ ਗਈ, ਜਿਹੜੇ ਸਾਰੇ ਜਿਹੜੇ ਹੈਗੇ ਪੰਜ ਜਿਹੜੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਸੀ ਨੇ। ਇਸ ਸੰਬੰਧ ਅਸੀਂ ਇੱਥੇ ਇਹਨਾਂ ਨੂੰ ਪੋਸਟਰ ਵਗੈਰਾ ਲਗਾਉਣ ਆਏ ਸੀ ਤੇ ਇਹਨਾਂ ਨੂੰ ਦੱਸਿਆ ਗਿਆ ਵੀ ਇਹ ਤੁਹਾਡੀ ਜਿਹੜੀ ਪ੍ਰਾਪਰਟੀ ਫ੍ਰੀਜ਼ ਹੈ, ਤੁਸੀਂ ਨਾ ਇਹਨੂੰ ਵੇਚ ਸਕਦੇ ਹੈਗੇ ਹੋ ਤੇ ਨਾ ਹੀ ਤੁਸੀਂ ਇਹਨੂੰ ਅੱਗੇ ਇਹਨੂੰ ਕੋਈ ਡਿਵੈਲਪ ਕਰ ਸਕਦੇ ਹੈਗੇ ਹੋ।
ਪਰ ਇਸ ਤੋਂ ਇਲਾਵਾ ਜੇਕਰ ਨਸ਼ੇ ਦੀ ਗੱਲ ਕੀਤੀ ਜਾਵੇ, ਮੈਡੀਕਲ ਨਸ਼ਾ ਹੋ ਗਿਆ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਨਸ਼ਾ ਹੈ, ਉਸ ਤੋਂ ਬਣਾਈ ਗਈ ਪ੍ਰਾਪਰਟੀ ਬਾਰੇ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇ?
ਨਸ਼ੇ ਵੱਲੋਂ ਕੋਈ ਵੀ ਪ੍ਰਾਪਰਟੀ ਅਗਰ ਬਣਾਈ ਜਾਂਦੀ, ਭਾਵੇਂ ਇੱਕ ਰੁਪਏ ਦੀ ਪ੍ਰਾਪਰਟੀ ਹੈਗੀ ਹੈ, ਤੇ ਉਹਨੂੰ ਅਸੀਂ ਜਿਹੜਾ ਕੰਸਰਨ ਡਾਕੂਮੈਂਟੇਸ਼ਨ ਦੇ ਨਾਲ ਆਪਾਂ ਲੀਗਲ ਜਿਹੜਾ ਸਾਡਾ ਸੈੱਲ ਹੈਗਾ ਉਹਨੂੰ ਭੇਜ ਕੇ ਤੇ ਉਹਦੇ ਵੱਲੋਂ ਅਸੀਂ ਫ੍ਰੀਜ਼ਿੰਗ ਤੇ ਉਸ ਤੋਂ ਬਾਅਦ ਫਿਰ ਉਹਨੂੰ ਅਸੀਂ ਫ੍ਰੀਜ਼ ਕਰ ਦਿੰਦੇ ਹੈਗੇ।